ਨੋ ਵੱਡੇ ਪ੍ਰਾਜ ਸਰਦਾਰ ਕਰਨਪ੍ਰਿਕ ਸਿੰਘ ਜੀ ਮਾਨਯੋਗ ਟੂਰਿਜ਼ਮ ਮਨਿਸਟਰ ਰੂਰਲ ਡਿਵੈਲਪਮੈਂਟ ਮਨਿਸਟਰ ਮਾਨਯੋਗ ਸਰਦਾਰ ਹਰਪਜਨ ਸਿੰਘ ਜੀ ਈਟੀਓ ਪੀ ਡਬਲਯੂ ਡੀ ਮਨਿਸਟਰ ਸਾਡੇ ਬਹੁਤ ਹੀ ਸਰਕਾਰੀਓਗ ਸ਼੍ਰੀ ਦੀਪਕ ਵਾਲੀ ਜੀ ਜੋ ਸਲਾਕਰ ਨੇ ਟੂਰਿਜ਼ਮ ਅਤੇ ਕਲਚਰਲ ਮਹਿਕਮੇ ਦੇ ਸਾਡੇ ਰੋਪੜ ਸਾਡੇ ਸੋਰੀ ਫਿਰੋਜ਼ਪੁਰ ਦੇ ਸਾਰੇ ਮਾਨਯੋਗ ਵਿਧਾਇਕ ਸਹਿਬਾਨ ਸਰਦਾਰ ਭੁੱਲਰ ਸਾਹਿਬ ਸਰਾਰੀ ਜੀ ਢਈਆ ਸਾਹਿਬ ਕਟਾਰੀਆ ਸਾਹਿਬ ਤੇ ਸਾਡੇ ਟੂਰਿਜ਼ਮ ਵਿਭਾਗ ਦੇ ਅਧਿਕਾਰੀ ਤੇ ਪੂਰਾ ਸੁੱਚਾ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਡੇ ਸਾਰੇ ਚੇਅਰਮੈਨ ਸਾਹਿਬਾਨ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਅੱਜ ਇਸ ਮੀਟਿੰਗ ਸ਼ਾਮਿਲ ਹੋਈ ਸੀ। অতি ਜ਼ਰੂਰੀ ਇਹ ਮੀਟਿੰਗ ਸੀ ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਇਸ ਟੀਮ ਦੀ ਡਿਊਟੀ ਲਈ ਹੈ। 350 ਸਾਲਾ ਨਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਸਤੀਦਾਸ ਦੀ, ਭਾਈ ਮਤੀਦਾਸ ਦੀ, ਭਾਈ ਬਿਆਲਾ ਜੀ ਨੂੰ ਵਿਸ਼ ਪਦਰੀ ਮਨਾਉਣ ਦੇ ਉੱਤੇ ਉਸ ਸੰਬੰਧ ਦੇ ਵਿੱਚ ਜਿਹੜੇ ਸਮਾਗਮ ਹੋਣੇ ਆ ਤੇ ਜਿਹੜੇ ਫਿਰੋਜ਼ਪੁਰ ਚ ਸਮਾਗਮ ਹੋਣਿਆ ਉਸ ਬੰਚੇ ਮੀਟਿੰਗ ਸੀ ਤਾਂ ਕਿ ਉਹ ਸਾਰੀ ਉਹਨਾਂ ਤਿਆਰੀਆਂ ਦਾ ਜਾਇਜ਼ਾ ਲੈ ਸਕੀਏ ਜੋ ਵੀ ਕਮੀਆਂ ਨੇ ਜੋ ਸੜਕਾਂ ਦੀ ਰਿਪੇਅਰ ਹੋਣੀ ਆ ਜੋ ਵੀ ਕਮੀਆਂ ਜੋ ਤਿਆਰੀਆਂ ਨੇ ਅਸੀਂ ਉਹ ਕਰ ਸਕੀਏ ਮੈਂ ਆਪ ਜੀ ਨੂੰ ਵੀ ਇੱਕ ਵਾਰੀ ਸਾਰਾ ਜੋ ਪੰਜਾਬ ਸਰਕਾਰ ਨੇ ਤੈਅ ਕੀਤਾ ਹੈ ਮਾਨਯੋਗ ਮੁੱਖ ਮੰਤਰੀ ਜੀ ਦੀ ਗਵਾਹੀ ਦੇ ਵਿੱਚ ਜਿਸ ਦੀ ਸ਼ੁਰੂਆਤ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਦਿੱਲੀ ਵਿਖੇ ਹੋਊਗੀ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਰਦਾਸ ਕਰਕੇ ਤੇ ਉਸੇ ਰੋਜ਼ ਜਿਹੜਾ ਹੈ ਸ਼ਾਮ ਨੂੰ ਰਕਾਫਗਨ ਸਾਹਿਬ ਗੁਰਦੁਆਰਾ ਰਕਾਫਗਨ ਸਾਹਿਬ ਕੀਰਤਨ ਦਰਬਾਰ ਹੋਣਗੇ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਨੌਵੇਂ ਪਾਤਸ਼ਾਹੀ ਦੇ ਜੀਵਨ ਦੇ ਬਾਰੇ ਉਹਨਾਂ ਦੀ ਸ਼ਹਾਦਤ ਦੇ ਬਾਰੇ ਜਿਹੜੇ ਆ ਉਹ ਹੋਣਗੇ ਲੋਕਿਕ ਲਾਈਟ ਐਂਡ ਸਾਊਂਡ ਸ਼ੋਅ 18 ਨਵੰਬਰ ਨੂੰ ਗੁਰਦੁਆਰਾ ਛੱਟੀ ਪਾਤਸ਼ਾਹੀ ਸ਼੍ਰੀਨਗਰ ਵਿਖੇ ਕਸ਼ਮੀਰ ਵਿੱਚ ਸਮਾਗਮ ਹੋਣਗੇ ਛੇਵੇਂ ਪਾਤਸ਼ਾਹ ਦਾ ਸਥਾਨ ਹੈ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਭਗਵਾਨ ਠਮਾਨ ਜੀ ਮਾਨਯੋਗ ਸਾਡੇ ਸਾਬਕਾ ਮੁੱਖ ਮੰਤਰੀ ਦਿੱਲੀ ਤੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਅ ਅਮਰ ਅਬਦੁੱਲਾਹ ਜੀ ਤੇ ਸਾਡੇ ਸਤਕਾਰਯੋਗ ਸੰਤ ਮਹਾਪੁਰਖ ਸਤਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਤੇ ਹੋਰ ਸੰਤ ਮਹਾਪੁਰਖਾਂ ਦੀ ਜਿਹੜੀ ਹੈ ਅਗਵਾਈ ਉਹਨਾਂ ਦੀ ਹੋਊਗੀ ਸੰਤ ਮਹਾਪੁਰਖਾਂ ਦੀ ਤੇ ਜਿਹੜਾ ਨਗਰ ਕੀਰਤਨ ਹੈ ਉਹ ਸ਼੍ਰੀ ਨਗਰ ਤੋਂ ਰੰਬਿਆ ਜਾਊਗਾ 19 ਤਰੀਕ ਨੂੰ ਦੇ ਵਾਇਆ ਸ਼੍ਰੀਨਗਰ ਜੰਮੂ ਪਠਾਨਕੋਟ ਹੁੰਦੇ ਹੋਏ 22 ਨੂੰ ਸ਼ਾਮੀ ਸ਼੍ਰੀਨਨਪੁਰ ਸਾਹਿਬ ਪਹੁੰਚਣਗੇ ਇਸ ਤੋਂ ਇਲਾਵਾ ਇੱਕ ਨਗਰ ਕੀਰਤਨ 20 ਤਰੀਕ ਨੂੰ ਗੁਰਦਾਸਪੁਰ ਤੋਂ ਰੰਭਿਆ ਜਾਊਗਾ ਸੰਤਪਾਪਾ ਕਸ਼ਮੀਰ ਸਿੰਘ ਜੀ ਪੂਰੇ ਵਾਲੇ ਤੇ ਸਾਡੇ ਬਹੁਤ ਸਾਰੇ ਸੰਤ ਮਹਾਪੁਰਖ ਖਡੂਰ ਸਾਹਿਬ ਵਾਲੇ ਨੇ ਸੁਰ ਸਿੰਘ ਵਾਲੇ ਨੇ ਤਰਨਤਾਰਨ ਵਾਲੇ ਨੇ ਗੁਰੂ ਕੇ ਬਾਗ ਵਾਲੇ ਨੇ ਉਹ ਸਾਰੇ ਸੰਤਾਂ ਮਹਾਪੁਰਖਾਂ ਦੀ ਰਹਿਨਮਾਈ ਹੇਠ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਵਾਇਆ ਅੰਮ੍ਰਿਤਸਰ ਆਂਦੇ ਹੋਏ ਫਿਰ ਜਲੰਧਰ ਆਂਦੇ ਵਾਇਆ ਬੰਗਾ ਨਵਾਂ ਸ਼ਹਿਰ ਬਲਾਚੌਰ ਉਹ ਵੀ 22 ਤਰੀਕ ਨੂੰ ਸ਼੍ਰੀਨਨਪੁਰ ਸਾਹ ਪਹੁੰਚੂਗਾ ਤੀਜਾ ਨਗਰ ਕੀਰਤਨ ਜਿਹੜਾ ਹੈ ਉਹ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਆਰੰਭ ਹੋ ਕੇ ਵਾਇਆ ਬਠਿੰਡਾ ਸੰਗਰੂਰ ਪਟਿਆਲਾ ਮੁਹਾਲੀ 22 ਤਰੀਕ ਨੂੰ ਸ਼੍ਰੀਨਨਪੁਰ ਸਾਹ ਪਹੁੰਚੂਗਾ ਚੌਥਾ ਨਗਰ ਕੀਰਤਨ 20 ਤਰੀਕ ਨੂੰ ਫਰੀਦਕੋਟ ਤੋਂ ਜਿਹੜਾ ਹੈ ਆਰੰਭਿਆ ਜਾਊਗਾ ਆ ਬਾਬਾ ਫਰੀਦ ਜੀ ਦੇ ਸਥਾਨ ਤੋਂ ਸਵੇਰੇ 8 ਵਜੇ ਆਰੰਭ ਹੋ ਕੇ ਤੇ ਫਿਰੋਜ਼ਪੁਰ ਦੇ ਵਿੱਚ ਸਾਰਾ ਫਿਰੋਜ਼ਪੁਰ ਸ਼ਹਿਰ ਜਿਹੜਾ ਹੈ ਗੁਰੂ ਸਾਹਿਬ ਇੱਥੇ ਦਰਸ਼ਨ ਦੇਣਗੇ ਪਾਲਕੀ ਸਾਹਿਬ ਦੇ ਰੂਪ ਦੇ ਵਿੱਚ ਤੇ ਸਾਡੇ ਸਾਰੇ ਜਿਹੜਾ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗਾਰਡ ਆਫ ਆਨਰ ਵੀ ਉਦਮ ਸਿੰਘ ਚੌਂਕ ਦੇ ਉੱਤੇ ਦਿੱਤਾ ਜਾਊਗਾ ਪੰਜਾਬ ਪੁਲਿਸ ਦੇ ਵੱਲੋਂ ਤੇ ਸਾਰੇ ਜਿਹੜੇ ਸੜਕਾਂ ਨੂੰ ਸਜਾਇਆ ਜਾਊਗਾ ਤੇ ਆਪ ਸਭ ਦੇ ਮਾਧਮ ਦੇ ਰਾਹੀਂ ਵੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਵੱਡੀ ਸੰਖਿਆ ਚ ਆ ਕੇ ਗੁਰੂ ਸਾਹਿਬ ਦੇ ਸਤਿਕਾਰ ਵਜੋ ਉਹਨਾਂ ਦਾ ਆਪਾਂ ਸਵਾਗਤ ਕਰਨਾ ਤੇ ਗੁਰੂ ਸਾਹਿਬ ਦੇ ਨਾਲ ਚਾਲੇ ਪਾਣੇ ਆ ਫਿਰ ਇੱਥੋਂ ਜਿਹੜਾ ਹੈ ਨਗਰ ਕੀਰਤਨ ਟੂਵਰਡਸ ਮੋਗਾ ਹੁੰਦੇ ਹੋਏ ਜਿਹੜਾ ਰਾਤ ਦਾ ਨਿਵਾਸ ਹੈ 20 ਤਰੀਕ ਦਾ ਉਹ ਲੁਧਿਆਣੇ ਵਿਖੇ ਆ ਫਿਰ ਲੁਧਿਆਣੇ ਤੋਂ ਵਾਇਆ ਖੰਨਾ ਵਾਇਆ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਮਰੀਂਡਾ ਚਮਕੌਰ ਸਾਹਿਬ ਹੁੰਦੇ ਇਹ ਵੀ ਨਗਰ ਕੀਰਤਨ 22 ਤਰੀਕ ਨੂੰ ਸ਼੍ਰੀ ਨਨਕਪੁਰ ਸਾਹਿਬ ਪਹੁੰਚੂਗਾ ਚਾਰੋਂ ਨਗਰ ਕੀਰਤਨ 22 ਸ਼ਾਮੀ ਅਨੰਦਪੁਰ ਸਾਹਿਬ ਪਹੁੰਚ ਜਾਣਗੇ ਤੇ ਫਿਰ 23 24 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਡੇ ਸਮਾਗਮ ਨੇ ਜਿਨ੍ਹਾਂ ਵਿੱਚ ਸਰਵ ਧਰਮ ਸਮੇਲਨ ਹੈ ਜਿੱਥੇ ਸਾਰੇ ਸੰਤਾ ਸਾਰੇ ਧਰਮਾਂ ਦੇ ਸਾਧੂ ਸੰਤ ਮਹਾਂਪੁਰ ਖਾਨਗੇ 24 ਤਰੀਕ ਨੂੰ ਸੀਸਪਟ ਨਗਰ ਕੀਰਤਨ ਹੈ ਸ਼੍ਰੀ ਕੀਰਕਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ 24 ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਦਾ ਵਿਸ਼ੇਸ਼ اجلاس ਹੈ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਦੇ ਵਿੱਚ ਵਿਧਾਨ ਸਭਾ ਚੰਡੀਗੜ੍ਹ ਦੀ ਜਗ੍ਹਾ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹੈ ਗੁਰੂ ਸਾਹਿਬ ਨੂੰ ਸਮਰਪਿਤ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਸੈਸ਼ਨ ਹੋਊਗਾ ਤੇ ਇਹ ਵੀ ਇੱਕ ਵਿਲੱਖਣ ਗੱਲ ਹੈ ਕਿ ਉਹ ਸੈਸ਼ਨ ਜਿਹੜਾ ਹੈ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਮੈਮੋਰੀਅਲ ਜਿਹਨਾਂ ਜੋ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਸੀ ਜਿਨ੍ਹਾਂ ਨੂੰ ਦਸ਼ਮੇਸ਼ ਪਿਤਾ ਨੇ ਰੰਗਰੇਟੇ ਗੁਰੂ ਕਿਹਾ ਉਹਨਾਂ ਦੇ ਜਿਹੜੀ ਯਾਦਗਾਰ ਦੇ ਵਿੱਚ ਉੱਥੇ ਉਹ ਸੈਸ਼ਨ ਹੋਊਗਾ ਤੇ 25 ਤਰੀਕ ਨੂੰ ਜਿਹੜਾ ਹੈ ਸਰਬੱਤ ਦਾ ਭਲਾ ਇਕੱਤਰਤਾ ਹੋਗੀ ਜਿਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਹਿਬਾਨ ਪੰਜਾਬ ਦੇ ਵੱਲੋਂ ਜਿਹੜੇ ਪੂਰੇ ਦੇਸ਼ ਦੁਨੀਆ ਦੇ ਜਿਹੜੇ ਡਿਗਨਿਟਰੀਜ਼ ਹੈ ਉਹ ਇਨਵਾਈਟ ਕੀਤੇ ਜਾ ਰਹੇ ਨੇ ਤਿੰਨੋ ਦਿਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼ਾਮ ਨੂੰ ਜਿਹੜੇ ਹੈ ਕੀਰਤਨ ਦਰਬਾਰ ਹੋਣਗੇ ਸ਼੍ਰੀ ਅਨੰਦਪੁਰ ਸਾਹਿਬ ਬਾਬਾ ਬਕਾਲਾ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਪਟਿਆਲਾ ਚਾਰੋਂ ਸ਼ਹਿਰਾਂ ਦੇ ਵਿੱਚ ਮਸ਼ਾਲਾਂ ਲਾਈਆਂ ਜਾਣਗੀਆਂ ਤਿੰਨ ਦਿਨ ਲਈ ਸ਼ਹਾਦਤ ਦੀ ਲੋਕ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਤੇ ਮਸ਼ਾਲਾਂ ਹੋਣਗੀਆਂ ਤੇ ਪਹਿਲੀ ਵਾਰੀ ਪੰਜਾਬ 'ਚ ਡਰੋਨ ਸ਼ੋ ਵੀ ਹੋਣ ਜਾ ਰਿਹਾ ਹੈ ਤੇ 24 25 ਨੂੰ ਰੋਜ਼ਾਨਾ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡਰੋਨ ਸ਼ੋਅ ਹੋਣਗੇ ਇਹਨਾਂ ਤਿਆਰੀਆਂ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੰਗੀ ਪੱਦਰ ਦੇ ਉੱਤੇ ਜਿਹੜਾ ਹੈ ਟੈਂਟ ਸਿਟੀ ਦਾ ਵੀ ਕੰਮ ਚੱਲ ਰਿਹਾ ਅਸੀਂ ਇੱਕ ਤੁਸੀਂ ਕਹਿ ਸਕਦੇ ਹੋ ਛੋਟਾ ਸ਼ਹਿਰ ਬਸਾ ਰਹੇ ਹਾਂ ਕਿ ਉਸ ਦਾ ਨਾਮ ਵੀ ਚੱਕ ਨਾਨਕੀ ਰੱਖਿਆ ਇਸ ਟੈਂਟ ਸਿਟੀ ਦਾ ਜਿਹੜਾ ਗੁਰਤੇਗ ਬਹਾਦਰ ਜੀ ਨੇ ਮੁੱਲ ਜ਼ਮੀਨ ਖਰੀਦ ਕੇ ਅਨੰਦਪੁਰ ਸਾਹਿਬ ਨੂੰ ਬਸਾਇਆ ਸੀ ਤਾਂ ਪਹਿਲਾ ਨਾਮ ਅਨੰਦਪੁਰ ਸਾਹਿਬ ਦਾ ਚੱਕ ਨਾਨਕੀ ਗੁਰੂ ਸਾਹਿਬ ਨੇ ਰੱਖਿਆ ਸੀ ਉਹ ਚੱਕ ਨਾਨਕੀ ਟੈਂਸਿਟੀ ਹੈ ਜੀ ਐਦਾਂ ਹੀ ਭਾਈ ਸਤੀਦਰ ਅਰਜੀ ਨਿਵਾਸ ਸੇ ਭਾਈ ਮਤੀਦਰ ਨਿਵਾਸ ਸੇ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਆਪ ਸਭ ਨੂੰ ਇਹ ਬੇਨਤੀ ਹੈ ਕਿ ਫਿਰੋਜ਼ਪੁਰ ਦੇ ਲਾਈਟ ਐਂਡ ਸਾਊਂਡ ਸ਼ੋਅ ਦੇ ਵਿੱਚ ਵੀ ਜਿਸ ਦੀ ਤਰੀਕ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਮਾਨਯੋਗ ਸਾਰੇ ਸਾਥੀਆਂ ਵੱਲੋਂ ਦੱਸੀ ਜਾਊਗੀ ਉਸ ਦੇ ਵਿੱਚ ਵੀ ਆਪ ਜੀ ਨੇ ਵੱਡੀ ਗਿਣਤੀ ਚ ਪਰਿਵਾਰ ਸਮੇਤ ਆਣਾ ਬੜਾ ਲੋਕੀ ਕੋ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਤੇ ਮਿਤੀ 20 ਨਵੰਬਰ ਨੂੰ ਆਪ ਜੀ ਨੇ ਇਹ ਨਗਰ ਕੀਰਤਨ ਆਪ ਜੀ ਦੀ ਜ਼ਿੰਮੇਵਾਰੀ ਐ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਾਨੂੰ ਹੁਕਮ ਐ ਕੋਈ ਮੰਤਰੀ ਬਣ ਕੇ ਕੋਈ ਐਮਐਲਏ ਬਣ ਕੇ ਜਾਂ ਕੋਈ ਅਫਸਰ ਬਣ ਕੇ ਨਹੀਂ ਸਾਡੀ ਡਿਊਟੀ ਸੇਵਾਦਾਰ ਐ ਸਾਡਾ ਜ਼ਿੰਮੇਵਾਰੀ ਇਹ ਐ ਸੜਕਾਂ ਸਾਫ਼ ਹੋਣ ਅਸੀਂ ਉੱਥੇ ਸੜਕਾਂ ਦੇ ਉੱਤੇ ਝਾੜੂ ਲਾਂਦੇ ਹੋਈਏ ਇਸ ਦੀ ਰਹਿਨਮਾਈ ਸੰਗਤਨੈ ਤੇ ਸਾਡੇ ਸੰਤਾਂ ਮਹਾਪੁਰਖਾਂ ਨੇ ਕਰਨੀ ਐ ਇਹ ਬੇਨਤੀ ਐ ਤੇ ਫਿਰ ਆਪ ਸਭ ਨੂੰ ਇਹ ਵੀ ਬੇਨਤੀ ਐ 23 24 25 ਨੂੰ ਆਪ ਜੀ ਨੇ ਨਨਤਪੁਰ ਸਾਹਿਬ ਵਿਖੇ ਵੀ ਦਰਸ਼ਨ